ਬਸ ਇੰਨੇ ਐਕਟਿਵਾ ਚੜ੍ਹਾਤਾ ਮੇਰੇ ਉੱਤੇ। ਐਕਟਿਵਾ ਚੜ੍ਹਾ ਕੇ ਮੈਂ ਆਪਣੇ ਬਚਾਓ ਨਾਲ ਝਾੜੂ ਉਹ ਕਰਿਆ ਤਾਂ ਮੇਰੇ ਬਾਲ ਫੜ ਕੇ ਘੜੀਸ ਘੜੀਸ ਮਾਰ ਰਹੇ ਸੀ ਮੈਨੂੰ। ਉਹ ਉਹਦਾ ਘਰ ਵਾਲਾ ਬਾਹਰ ਗਿਆ ਹੋਇਆ ਹੈ ਨਾ, ਉਹ ਇਕੱਲੀ ਰਹਿੰਦੀ ਹੈ ਵਿਚਾਰੀ। ਹਾਂ, ਉਹਨੂੰ ਉਹਦੇ ਪਿੱਛੇ ਮੈਂ ਕਿਹਾ, ਮੈਂ ਕਿਹਾ ਰਲ ਮਿਲ ਕੇ ਰਿਹਾ ਕਰੋ ਤੁਸੀਂ, ਬਸ ਉਸ ਪਿੱਛੇ ਮੈਨੂੰ ਮਾਰਿਆ ਇਹਨੇ। ਲੱਤਾਂ ਮਾਰੀਆਂ ਮੈਨੂੰ, ਬਾਲ ਪੱਟੇ, ਮੇਰਾ ਸਿਰ ਬੜਾ ਦੁਖਦਾ, ਮੇਰੇ ਪਿੱਠ ਸਾਰੀ ਦੁਖ ਰਹੀ ਹੈ। ਰਿਪੋਰਟ ਦੇਤੀ, ਅਜੇ ਤੱਕ ਨਹੀਂ ਪਹੁੰਚੇ, ਅਜੇ ਤਾਂ ਮੈਨੂੰ ਦੇਖਣ ਵੀ ਨਹੀਂ ਆਏ।
Unmute ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਲੋਕਾਂ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਸਹਿਣਸ਼ੀਲਤਾ ਖਤਮ ਹੋ ਗਈ ਹੈ। ਇੱਕ ਇਹੋ ਜਿਹਾ ਹੀ ਮਾਮਲਾ ਹੁਣ ਪਟਿਆਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਵੱਲੋਂ ਗੁੱਸੇ ਦੇ ਵਿੱਚ ਆ ਕੇ ਇੱਕ ਔਰਤ ਦੇ ਉੱਤੇ ਸਕੂਟਰੀ ਚੜ੍ਹਾ ਦਿੱਤੀ ਗਈ, ਉਹਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕਰੀ ਗਈ ਹੈ। ਇਸ ਮੌਕੇ ਤੇ ਮੌਜੂਦ ਨੇ ਉਸ ਔਰਤ ਦੇ ਬੱਚੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਸਾਰਾ ਮਾਮਲਾ ਜਾਣਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਗੁਰਮੇਲ ਸਿੰਘ ਹੈ ਜੀ।
ਤੇ ਜਿਹੜੇ ਤੁਹਾਡੇ ਮਦਰ ਸੀ, ਉਹਨਾਂ ਨਾਲ ਕੁੱਟਮਾਰ ਹੋਈ ਹੈ ਇੱਕ ਵਿਅਕਤੀ ਵੱਲੋਂ, ਸਕੂਟਰੀ ਤੱਕ ਚੜ੍ਹਾ ਦਿੱਤੀ ਗਈ ਹੈ, ਸਾਰਾ ਮਾਮਲਾ ਕੀ ਸੀ ਤੇ ਉਹਨਾਂ ਦਾ ਨਾਮ ਕੀ ਹੈ?
ਜੀ, ਮੇਰੀ ਮਾਤਾ ਦਾ ਨਾਮ ਊਸ਼ਾ ਰਾਣੀ ਹੈ ਜੀ। ਠੀਕ ਹੈ। ਅਤੇ ਮੌਕੇ 'ਤੇ ਜੀ ਦੇਖੋ ਜੀ, ਮੇਰੀ ਮਾਤਾ ਨਾ ਉੱਥੇ ਸਮਝਾ ਰਹੇ ਸੀਗੇ ਉਹਨਾਂ ਨੂੰ, ਠੀਕ ਹੈ ਜੀ। ਸਮਝਾਉਣ ਦੇ ਬਾਵਜੂਦ ਬੰਦਾ ਨੇ ਕੀ ਕੀਤਾ, ਬੰਦੇ ਨੇ ਐਕਟਿਵਾ ਮੇਰੀ ਮਾਤਾ ਦੇ ਉੱਤੇ ਚੜ੍ਹਾ ਦਿੱਤੀ ਗਈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਮੇਰੀ ਮਾਤਾ ਨੇ ਵੀ ਬਚਾਓ ਲਈ, ਠੀਕ ਹੈ ਜੀ, ਮਾੜਾ ਮੋਟਾ ਹੱਥ ਪੱਲਾ ਮਾਰਿਆ ਜੀ। ਅਤੇ ਉਸ ਤੋਂ ਬਾਅਦ ਮੇਰੀ ਮਾਤਾ ਦੇ ਉਹਨਾਂ ਨੇ ਬਾਲ ਫੜ ਕੇ ਨੀਚੇ ਲੰਬੀ ਪਾ ਕੇ ਲੱਤਾਂ ਲੁੱਤਾਂ ਮਾਰੀਆਂ ਜੀ। ਅਤੇ ਉਸ ਤੋਂ ਬਾਅਦ ਜੀ ਮੌਕੇ 'ਤੇ ਪਤਾ ਲੱਗਿਆ ਜੀ ਆਪਾਂ ਨੂੰ ਕਿ
ਕੀ ਸਮਝਾ ਰਹੇ ਸੀ ਤੁਹਾਡੇ ਮਾਤਾ?
ਮੇਰੀ ਮਾਤਾ ਤਾਂ ਉਹਨਾਂ ਨੂੰ ਇਹ ਸਮਝਾ ਰਹੀ ਸੀ ਕਿ ਤੁਸੀਂ ਆਪਸ 'ਚ ਲੜੋ ਨਾ ਜੀ, ਠੀਕ ਹੈ ਜੀ, ਤੁਹਾਡੇ ਵੀ ਦੋ ਬੱਚੇ ਹੈ ਕਿ ਇਹਨਾਂ ਦੇ ਵੀ ਦੋ ਬੱਚੇ ਹੈ। ਬਸ ਇੰਨੀ ਗੱਲ ਪਿੱਛੇ ਮੇਰੀ ਮਾਤਾ ਨੂੰ ਉਹਨੇ ਫੜ ਲਿਆ ਜੀ, ਐਕਟਿਵਾ ਚੜ੍ਹਾਈ, ਮਾਰਿਆ ਜੀ।
ਪੁਲਿਸ ਨੇ ਕੋਈ ਕਾਰਵਾਈ ਕਰੀ?
ਦੇਖੋ ਜੀ, ਹੁਣ ਤੱਕ ਤਾਂ ਕੋਈ ਪੁਲਿਸ ਨਹੀਂ ਆਈ ਉਰੇ, ਨਾ ਕੋਈ ਕਾਰਵਾਈ ਹੋਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਜੀ ਅਸੀਂ ਇਨਸਾਫ ਮੰਗਦੇ ਹਾਂ ਜੀ, ਬਸ ਹੋਰ ਕੁਛ ਨਹੀਂ ਜੀ।
ਹਾਲਤ ਕਿਵੇਂ ਉਹਨਾਂ ਦੀ ਇਸ ਟਾਈਮ?
ਹਾਲਤ ਜੀ ਗੰਭੀਰ ਹੈ ਜੀ, ਅਭੀ ਬੇਹੋਸ਼ ਸੀਗੇ ਥੋੜ੍ਹੀ ਦੇਰ ਪਹਿਲਾਂ ਜੀ, ਬਾਕੀ ਹੁਣ ਹੋਸ਼ ਆਇਆ ਸੀਗਾ।
ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਉੱਥੇ ਹੀ ਪਰਿਵਾਰ ਮੈਂਬਰਾਂ ਨੂੰ ਅਸੀਂ ਇਹ ਵੀ ਕਹਾਂਗੇ, ਇੱਕ ਵਾਰ ਤੁਸੀਂ ਰਿਪੋਰਟ ਦਿਖਾ ਦਿਓ ਕਿ ਡਾਕਟਰਾਂ ਨੇ ਜਿਹੜੀ ਰਿਪੋਰਟ ਕਰੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਉਹਨਾਂ ਦੀ ਹਾਲਤ ਬੇਹੱਦ ਹੀ ਨਾਜ਼ੁਕ ਹੈ, ਗੰਭੀਰ ਦੱਸੀ ਜਾ ਰਹੀ ਹੈ, ਬੇਹੱਦ ਹੀ ਬੇਰਹਿਮੀ ਨਾਲ ਕੁੱਟਮਾਰ ਕਰੀ ਗਈ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਕਸਰੇ ਰਿਪੋਰਟ ਹੈ ਕਿ ਪੂਰੀ ਰਿਪੋਰਟਾਂ ਕਰ ਰਹੀਆਂ ਨੇ, ਪਰ 24 ਘੰਟੇ ਹੋਣ ਦੇ ਬਾਅਦ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕਰੀ ਗਈ ਹੈ। ਵੱਡਾ ਸਵਾਲ ਖੜ੍ਹਾ ਕਰ ਰਿਹਾ ਕਿ ਪ੍ਰਸ਼ਾਸਨ ਨੂੰ ਜੇ ਇਸ ਮਾਮਲੇ ਦੀ ਜਾਣਕਾਰੀ ਹੋ ਗਈ ਸੀ ਤਾਂ ਉਹਨਾਂ ਵੱਲੋਂ ਕੋਈ ਐਕਸ਼ਨ ਕਿਉਂ ਨਹੀਂ ਲਿਆ ਗਿਆ?
ਮੇਰਾ ਨਾਮ ਊਸ਼ਾ ਜੀ।
ਕੀ ਗੱਲ ਕੀ ਹੋਈ ਸੀ?
ਮੈਂ ਤਾਂ ਸਮਝਾ ਰਹੀ ਸੀ, ਮੈਂ ਕਿਹਾ ਪੁੱਤ ਲੜੋ ਨਾ ਤੁਸੀਂ, ਹੈਂ ਉਹਦੇ ਵੀ ਦੋ ਬੱਚੇ ਹੈ, ਤੇਰੇ ਵੀ ਦੋ ਬੱਚੇ ਹੈ, ਤੁਸੀਂ ਰਲ ਮਿਲ ਕੇ ਰਹੋ। ਮੈਨੂੰ ਗਾਲਾਂ ਕੱਢਣ ਲੱਗਿਆ। ਮੈਂ ਕਿਹਾ ਪੁੱਤ ਮੈਨੂੰ ਕਿਉਂ ਗਾਲਾਂ ਕੱਢ ਰਿਹਾ, ਮੈਂ ਤਾਂ 30 ਸਾਲ ਤੋਂ ਇੱਥੇ ਕੰਮ ਕਰ ਰਹੀ ਹਾਂ। ਕਹਿੰਦਾ ਤੂੰ ਚੁਗਲੀਆਂ ਕਰਦੀ ਹੈ। ਮੈਂ ਕਿਹਾ ਨਾ, ਮੈਂ ਤਾਂ ਕੁਛ ਨਹੀਂ ਪੁੱਤ, ਮੇਰੇ ਤਾਂ ਕੋਈ ਉਹ ਨਹੀਂ। ਬਸ ਇੰਨੇ ਐਕਟਿਵਾ ਚੜ੍ਹਾਤਾ ਮੇਰੇ ਉੱਤੇ। ਐਕਟਿਵਾ ਚੜਾ ਕੇ ਮੈਂ ਆਪਣੇ ਬਚਾਓ ਨਾਲ ਝਾੜੂ ਉਹ ਕਰਿਆ ਤਾਂ ਮੇਰੇ ਬਾਲ ਫੜ ਕੇ ਘੜੀਸ ਘੜੀਸ ਮਾਰ ਰਹੇ ਸੀ ਮੈਨੂੰ।
ਲੱਤਾਂ ਮਾਰੀਆਂ ਤੁਹਾਨੂੰ?
ਲੱਤਾਂ ਮਾਰੀਆਂ ਮੈਨੂੰ, ਬਾਲ ਪੱਟੇ, ਮੇਰਾ ਸਿਰ ਬੜਾ ਦੁਖਦਾ, ਮੇਰੇ ਪਿੱਠ ਸਾਰੀ ਦੁੱਖ ਰਹੀ ਹੈ।
ਬਾਲ ਪੱਟੇ? ਊਸ਼ਾ ਜੀ, ਤੁਸੀਂ ਉੱਥੇ ਹੀ ਕੰਮ ਕਰਦੇ ਹੋ ਜਿੱਥੇ ਉਹ ਬੰਦਾ ਰਹਿੰਦਾ?
ਮੈਂ ਉਹਦੇ ਭਾਈ ਕੇ, ਛੋਟੇ ਭਾਈ ਕੇ ਕੰਮ ਕਰਦੀ ਹਾਂ। ਮੈਂ ਤਾਂ ਦੂਜੇ ਕੇ ਕੰਮ ਕਰ ਰਹੀ ਸੀ, ਉਹਦਾ ਉਹਨਾਂ ਕੇ ਕਰਕੇ ਦੂਜੇ ਕੇ ਘਰ ਆ ਕੇ ਕੰਮ ਕਰ ਰਹੀ ਸੀ।
ਅੱਛਾ।
ਦੂਜੇ ਕੇ ਘਰ ਆ ਕੇ ਮਾਰਿਆ ਇਹਨੇ।
ਤੁਸੀਂ ਉਹਦੀ ਵਿਧਵਾ ਭਰਜਾਈ ਬਾਰੇ ਕਹਿ ਰਹੇ ਸੀ ਵੀ ਇਹਨੂੰ ਤੂੰ ਲੜਿਆ ਨਾ ਕਰ, ਗਰੀਬ ਹੈ।
ਵਿਧਵਾ ਨਹੀਂ ਹੈਗੀ ਉਹ।
ਅੱਛਾ।
ਉਹਦਾ ਘਰ ਵਾਲਾ ਬਾਹਰ ਗਿਆ ਹੋਇਆ ਹੈ ਨਾ, ਉਹ ਇਕੱਲੀ ਰਹਿੰਦੀ ਹੈ ਵਿਚਾਰੀ। ਹਾਂ, ਉਹਨੂੰ ਉਹਦੇ ਪਿੱਛੇ ਮੈਂ ਕਿਹਾ, ਮੈਂ ਕਿਹਾ ਰਲ ਮਿਲ ਕੇ ਰਿਹਾ ਕਰੋ ਤੁਸੀਂ। ਬਸ ਉਸ ਪਿੱਛੇ ਮੈਨੂੰ ਮਾਰਿਆ ਇਹਨੇ। ਮੇਰਾ ਕੋਈ ਕਸੂਰ ਨਹੀਂ, ਕੋਈ ਗੱਲ ਨਹੀਂ। ਸਾਰੇ ਹੈਗੇ ਉੱਥੇ ਖੜੀਆਂ ਸੀਆਂ, ਲੇਡੀਜ਼ ਵੀ ਖੜੀਆਂ ਸੀਆਂ ਬਹੁਤ ਸਾਰੇ ਉਹ।
ਪੁਲਿਸ ਨੂੰ ਰਿਪੋਰਟ ਦੇ ਦਿੱਤੀ ਸੀ ਤੁਸੀਂ?
ਹਾਂ, ਰਿਪੋਰਟ ਦੇਤੀ, ਅਜੇ ਤੱਕ ਨਹੀਂ ਪਹੁੰਚੇ, ਅਜੇ ਤਾਂ ਮੈਨੂੰ ਦੇਖਣ ਵੀ ਨਹੀਂ ਆਏ।
ਤੁਸੀਂ ਕੀ ਚਾਹੁੰਦੇ ਕਿ ਉਹ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਖਿਲਾਫ?
ਹਾਂ, ਕਾਰਵਾਈ ਹੋਣੀ ਚਾਹੀਦੀ ਹੈ ਜੀ।
ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਹਿਮਾਂਸ਼ੂ ਮੜਕਨ ਦੀ ਰਿਪੋਰਟ।